ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Welcome back to my channel cooking king ਦੇ ਵਿੱਚ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ। ਸਪੋਰਟ ਕਰੋ ਆਪਦੇ ਭਰਾ ਨੂੰ ਛੋਟੇ ਨੂੰ। ਆਪਾਂ ਵਾਲੇ ਹੌਲੀ ਹੌਲੀ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਜੀ ਆਪਾਂ ਨੂੰ। ਆਪਾਂ ਵਾਸ਼ ਕਰ ਲਈ ਚੰਗੀ ਤਰ੍ਹਾਂ ਨਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਪਨੀਰ ਬਿਰਿਆਨੀ ਵੈਜੀਟੇਬਲ, ਠੀਕ ਹੈ ਜੀ। ਆਪਾਂ ਇੱਕ ਕੜਛੀ ਤੇਲ ਦੀ ਲਈ ਹੈ ਜੀ, ਚੰਗੀ ਤਰ੍ਹਾਂ ਨਾਲ ਧੋ ਲਿਆ ਸੀ ਆਪਾਂ ਉਹਨਾਂ ਨੂੰ। ਤਿੰਨ ਟਮਾਟਰ ਲਏ ਸੀ, ਗਿਆਰਾਂ ਬਾਰਾਂ ਹਰੀਆਂ ਮਿਰਚਾਂ ਲਈਆਂ, ਥੋੜ੍ਹਾ ਅਦਰਕ ਲਿਆ ਸੀ, ਚਾਰ ਪੰਜ ਗੰਢੀਆਂ ਲਸਣ ਦੀਆਂ ਲਈਆਂ, ਚਾਰ ਲਏ ਸੀ ਆਪਾਂ ਪਿਆਜ਼, ਉਹਨਾਂ ਨੂੰ ਕੱਟ ਲਿਆ ਸੀਗਾ ਚੰਗੀ ਤਰ੍ਹਾਂ ਨਾਲ। ਫਿਰ ਉਹਨੂੰ ਆਪਾਂ ਤੜਕੇ ਦੇ ਵਿੱਚ ਪਾ ਤਾ ਜੀ ਤੇਲ ਦੇ ਵਿੱਚ, ਇਹਨੂੰ ਕਲਕਾਉਣ ਦੇ ਲਈ ਕਮ ਸੇ ਕਮ ਪੰਜ ਤੋਂ ਦਸ ਮਿੰਟ ਇਹਨੂੰ ਮੈਂ ਚੰਗੀ ਤਰ੍ਹਾਂ ਨਾਲ ਭੁੰਨਿਆ, ਚੰਗੀ ਤਰ੍ਹਾਂ ਨਾਲ ਭੁੰਨਿਆ ਇਹਨੂੰ ਇਕੱਲੇ ਤੇਲ ਦੇ ਵਿੱਚ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇਹਨੂੰ ਕੱਢ ਕੇ ਇੱਕ ਮੈਕਸੀ ਦੇ ਵਿੱਚ ਗ੍ਰੈਂਡ ਕਰਨ ਲਈ ਪਾ ਲਿਆ ਸੀਗਾ। ਇਹਦਾ ਆਪਾਂ ਬਣਾਉਣਾ ਸੀ ਪੇਸਟ, ਠੀਕ ਹੈ ਜੀ। ਆਪਾਂ ਇਹਦਾ ਪੇਸਟ ਬਣਾ ਲਿਆ, ਦੇਖੋ ਜੀ ਇੱਦਾਂ ਦਾ ਪੇਸਟ ਬਣਿਆ ਜੀ ਆਪਣਾ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਫੇਰ ਥੋੜ੍ਹਾ ਜਿਹਾ ਅੱਧੀ ਕੜਛੀ ਤੇਲ ਦੀ ਲਈ ਹੈ ਜੀ, ਠੀਕ ਹੈ ਜੀ। ਅੱਧੀ ਕੜਛੀ ਆਪਾਂ ਤੇਲ ਦੀ ਲਈ ਹੈ। ਅੱਧੀ ਕੜਛੀ ਤੇਲ ਦਾ ਪਾ ਕੇ ਇਹਨੂੰ ਤੇਲ ਨੂੰ ਗਰਮ ਕਰਕੇ ਇਹਦੀ ਕੜੱਤਣ ਕੱਢ ਕੇ ਸਰ੍ਹੋਂ ਦਾ ਤੇਲ ਵਰਤਿਆ ਜੀ ਮੈਂ ਪਿਓਰ, ਅਤੇ ਅੱਧਾ ਚਮਚਾ ਆਪਾਂ ਜੀਰੇ ਦਾ ਪਾਇਆ ਜੀ। ਫਿਰ ਆਪਾਂ ਇੱਕ ਟਮਾਟਰ ਕੱਟ ਲਿਆ ਸੀਗਾ, ਪਨੀਰ ਦੇ ਪੀਸ ਕਰ ਲਏ। ਸੌ ਗ੍ਰਾਮ ਮੈਂ ਪਨੀਰ ਲਿਆ ਸੀਗਾ ਜੀ ਥੋੜ੍ਹਾ ਜਿਹਾ। ਅਤੇ ਇਸ ਤੋਂ ਬਾਅਦ ਆਪਾਂ ਪਨੀਰ ਵੀ ਪਾ ਤਾ ਸੀਗਾ ਵਿੱਚ ਜੀਰੇ ਦੇ ਨਾਲ, ਹੈ ਨਾ ਜੀ। ਅਤੇ ਪਨੀਰ ਨੂੰ ਭੁੰਨ ਲਿਆ, ਵਿੱਚ ਕੱਟਿਆ ਟਮਾਟਰ ਪਾ ਤਾ ਇੱਕ ਮੈਂ। ਇਸ ਤੋਂ ਬਾਅਦ ਆਪਾਂ ਜੋ ਪੇਸਟ ਬਣਾਇਆ ਸੀਗਾ ਆਪਾਂ ਪਿਆਜ਼ ਦਾ, ਅਦਰਕ ਦਾ, ਲਸਣ ਦਾ, ਟਮਾਟਿਆਂ ਦਾ, ਉਹ ਆਪਾਂ ਇਹਦੇ ਵਿੱਚ ਮਿਕਸ ਕਰਤਾ। ਥੋੜ੍ਹਾ ਘੋਲ ਪਾ ਕੇ ਉਸੇ ਜੱਗ ਦੇ ਵਿੱਚ ਪਾਣੀ ਦਾ ਆਪਾਂ ਪਾ ਤਾ, ਇਹਨੂੰ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ ਜੀ। ਇਸ ਤੋਂ ਬਾਅਦ ਆਪਾਂ ਪਨੀਰ ਮਸਾਲਾ ਲਿਆ ਜੀ, ਜੋ ਮਾਰਕੀਟ ਦੇ ਵਿੱਚੋਂ ਮਿਲ ਜਾਂਦਾ ਵਧੀਆ, ਮੈਂ ਟਾਟਾ ਕੰਪਨੀ ਦਾ ਲਿਆ ਹੋਇਆ ਜੀ। ਇੱਕ ਚਮਚਾ ਲਾਲ ਮਿਰਚ ਪਾਊਡਰ ਦਾ ਲਿਆ ਜੀ, ਇੱਕ ਅੱਧਾ ਚਮਚਾ ਆਪਾਂ ਹਲਦੀ ਦਾ ਲਿਆ ਜੀ, ਅਤੇ ਡੇਢ ਚਮਚ ਲਿਆ ਆਪਾਂ ਨਮਕ ਦਾ। ਨਮਕ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਆ। ਅਤੇ ਇੱਕ ਹੀ ਚਮਚਾ ਲਿਆ ਆਪਾਂ ਪਨੀਰ ਮਸਾਲੇ ਦਾ। ਇਸ ਤੋਂ ਬਾਅਦ ਆਪਾਂ ਮਾਰਕੀਟ ਵਾਲਾ ਐਮ ਡੀ ਐਚ ਦਾ ਆਪਾਂ ਗਰਮ ਮਸਾਲਾ ਲਿਆ ਜੀ ਮਾਰਕੀਟ ਦੇ ਵਿੱਚੋਂ, ਅੱਧਾ ਚਮਚਾ ਲਿਆ ਜੀ। ਫਿਰ ਬਾਅਦ ਮੈਂ ਮੈਂ ਅੱਧਾ ਚਮਚਾ ਫੇਰ ਲਿਆ ਸੀਗਾ, ਵੀ ਇੱਕ ਚਮਚਾ ਹੋ ਗਿਆ ਪੂਰਾ ਇਹ ਵੀ ਗਰਮ ਮਸਾਲੇ ਦਾ ਤੁਸੀਂ ਪਾ ਸਕਦੇ ਆਪਣੇ ਹਿਸਾਬ ਦੇ ਨਾਲ। ਮੈਂ ਥੋੜ੍ਹਾ ਜਿਹਾ ਮਸਾਲਾ ਤੇਜ਼ ਖਾਂਦਾ ਜੀ। ਚੈਨਲ ਨੂੰ ਜ਼ਰੂਰ ਸਪੋਰਟ ਕਰ ਦਿਆ ਕਰੋ ਭਰਾ, ਠੀਕ ਆ। ਤੁਹਾਡੀ ਇਸ ਟਾਈਮ ਮੈਨੂੰ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਆਪਾਂ ਅੱਗੇ ਹੌਲੀ ਹੌਲੀ ਵਧੀਆ ਕੰਟੈਕਟ ਲੈ ਕੇ ਆਵਾਂਗੇ, ਵਧੀਆ ਵਧੀਆ ਚੀਜ਼ਾਂ ਲੈ ਕੇ ਆਵਾਂ, ਬਣਾਉਣ ਲਈ ਕੋਸ਼ਿਸ਼ ਕਰਦਾ ਹੁੰਦਾ ਮੈਂ ਤੁਹਾਡੇ ਲਈ ਵਧੀਆ ਚੀਜ਼ ਲੈ ਕੇ ਆਵਾਂ। ਇਸ ਤੋਂ ਬਾਅਦ ਮੈਂ ਚਾਵਲ ਲੈ ਲਏ ਸੀਗੇ ਜੀ ਬਾਸਮਤੀ ਦੇ, ਜੋ ਮਾਰਕੀਟ ਦੇ ਵਿੱਚੋਂ ਵਧੀਆ ਮਿਲ ਜਾਂਦੇ ਆ, ਠੀਕ ਹੈ ਜੀ। ਅੱਧਾ ਘੰਟਾ ਪਹਿਲਾਂ ਮੈਂ ਭਿਉਣੇ ਰੱਖਤੇ ਸੀਗੇ ਚੰਗੀ ਤਰ੍ਹਾਂ ਵਾਸ਼ ਕਰਕੇ। ਫਿਰ ਆਹ ਜੋ ਕੱਪਾਂ ਨਾਲ ਮੈਂ ਪਾਣੀ ਪਾ ਰਿਹਾ ਵਾਂ, ਠੀਕ ਹੈ ਜੀ, ਇਹ ਕੱਪਾਂ ਆਪਾਂ ਦੋ ਕੱਪਾਂ ਲਈਆਂ ਸੀਗੀਆਂ ਚਾਵਲਾਂ ਦੀਆਂ ਅਤੇ ਸਾਢੇ ਤਿੰਨ ਕੱਪਾਂ ਆਪਾਂ ਪਾਈਆਂ ਪਾਣੀ ਦੀਆਂ ਅਤੇ ਥੋੜ੍ਹਾ ਜਿਹਾ ਵਨੇਗਰ ਪਾਇਆ ਆਪਾਂ।
ਅਤੇ ਇਸ ਤੋਂ ਬਾਅਦ ਆਪਾਂ ਇਹਨੂੰ ਰੱਖਤਾ ਸੀਗਾ। ਜਦੋਂ ਪੰਦਰਾਂ ਵੀਹਾਂ ਮਿੰਟਾਂ ਬਾਅਦ ਵੇਖਿਆ ਅਤੇ ਗੈਸ ਦੀ ਨਾ ਥੋੜ੍ਹੀ ਜਿਹੀ ਸਲੋਅ ਕਰਨੀ ਤੁਸੀਂ, ਗੈਸ ਥੋੜ੍ਹਾ ਸਲੋਅ ਕਰਨਾ ਵਾ। ਫਿਰ ਆਪਾਂ ਕੱਪੜਾ ਪਾ ਕੇ ਦਮ ਲਈ ਰੱਖਤਾ, ਇਹਦੇ ਉੱਤੇ ਵਜਣ ਦੇ ਤਾ। ਵਜਣ ਦਾ ਜੀ ਉਹ ਰੰਗ ਉੱਗੜ ਗਿਆ ਸੀ, ਢੱਕਣ ਦੇ ਉੱਤੇ ਆ ਗਿਆ ਸੀਗਾ ਵੀ ਭਾਫ ਨਾ ਥੋੜ੍ਹਾ ਜਿਹਾ। ਅਤੇ ਇਸ ਤੋਂ ਬਾਅਦ ਆਪਾਂ ਚੈੱਕ ਕੀਤਾ ਜੀ, ਲਾਸਟ ਵਿਊ ਇੱਦਾਂ ਦਾ ਆਇਆ ਸੀਗਾ, ਥੋੜ੍ਹਾ ਜਿਹਾ ਸੇਕ ਲੱਗਦਾ ਸੀ, ਆਪਾਂ ਫੇਰ ਇਹਨੂੰ ਰੱਖਤਾ ਜੀ। ਫਿਰ ਲਾਸਟ ਵਿਊ ਇੱਦਾਂ ਦਾ ਆਇਆ ਜੀ। ਖਾਓ ਅਤੇ ਇੰਜੋਏ ਕਰੋ। ਬਹੁਤ ਹੀ ਵਧੀਆ ਬਣੀ ਸੀਗੀ ਬਿਰਿਆਨੀ ਆਪਣੀ ਪਨੀਰ ਵਾਲੀ, ਬਹੁਤ ਹੀ ਜ਼ਿਆਦਾ ਲਾਜਵਾਬ ਸੀਗੀ ਅਤੇ thank you so much.